ਇੱਕ ਚਿੜੀ ਦੇ ਬੱਚੇ ਦੀ ਕਹਾਣੀ। ਆਪਦੀ ਮਾਂ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਕਰਦਾ ਹੋਇਆ ਵੀ ਆਊਗੀ ਮਾਂ ਮੇਰੀ, ਖਾਣਾ ਖਵਾਊਗੀ ਮਾਂ ਮੇਰੀ। ਲਓ ਵੀ, ਸੁਣ ਲਈ ਇਹਦੀ ਇਹਦੀ ਮਾਂ ਨੇ ਪੁਕਾਰ, ਆ ਗਈ ਖਾਣਾ ਖਵਾਉਣ। ਫੇਰ ਚਲੀ ਗਈ ਬਿਨਾਂ ਖਾਣਾ ਖਵਾਏ, ਫੇਰ ਆ ਗਈ। ਆ ਗਈ। ਆ ਗਈ ਮਾਂ, ਖਾਣਾ ਖਵਾਊਗੀ ਨੰਨੇ ਮੁੰਨੇ ਬੱਚੇ ਨੂੰ। ਲੂਚੇ, ਚੱਲ ਅੰਦਰ ਓਏ। ਬੱਚਾ ਵੀ ਬੜੀ ਬੇਸਬਰੀ ਨਾਲ ਇੰਤਜ਼ਾਰ ਕਰਦਾ ਹੋਇਆ ਮਾਂ ਦਾ। ਉਹ ਵੀ ਇੱਧਰ ਉੱਧਰ ਹਿੱਲ ਕੇ ਦੇਖਦਾ, ਆਪਣੀ ਮਾਂ ਦੀ ਆਵਾਜ਼ ਤਾਂ ਸੁਣਦਾ, ਪਰ ਦਿਸ ਕਿਤੇ ਨਹੀਂ ਰਹੀ ਕਹਿੰਦਾ। ਥੋੜ੍ਹਾ ਜਿਹਾ ਡਰ ਹੋ ਗਿਆ ਕਿਉਂਕਿ ਦੋ ਤਿੰਨ ਵਾਰੀ ਚੋਗਾ ਖਵਾ ਗਈ ਇਹਦੀ ਮਾਂ ਇਹਨੂੰ, ਇਹਦੇ ਕਰਕੇ ਥੋੜ੍ਹਾ ਜਿਹਾ ਉੱਪਰ ਜਾ ਕੇ ਬਹਿ ਗਿਆ ਹੁਣ ਨੀਚੇ ਤੋਂ। ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਰਹੀਆਂ ਨੇ ਮੇਰੇ ਖਿਆਲ 'ਚ, ਕਿਉਂਕਿ ਚਿੜੀ ਆ ਗਈ ਆ। ਦੇਖਦੇ ਹਾਂ ਵੀ ਡਰ ਕੇ ਭੱਜਦੀ ਆ ਕਿ ਚੋਗਾ ਖਵਾ ਕੇ ਜਾਂਦੀ ਆ। ਆ ਗਈ। ਆਪਣੇ ਬੱਚੇ ਨੂੰ ਚੋਗਾ ਖਵਾਊਗੀ। ਉਹਦੇ ਨਜ਼ਰ ਨਹੀਂ ਆ ਰਿਹਾ।
ਪਹਿਲਾਂ ਥੱਲੇ ਬੈਠਾ ਸੀ, ਹੁਣ ਉੱਤੇ ਬਹਿ ਗਿਆ। ਦੇਖੋ ਨਜ਼ਰ ਪੈਂਦਾ ਕਿ ਨਹੀਂ ਪੈਂਦਾ। ਨਜ਼ਰ ਪੈ ਨਹੀਂ ਰਿਹਾ ਮੇਰੇ ਖਿਆਲ 'ਚ। ਉਹ ਥੱਲੇ ਭਾਲ ਰਹੀ ਆ, ਬੱਚਾ ਉੱਪਰ ਆ। ਹੁਣ ਉੱਪਰ ਨੂੰ ਦੇਖਦੀ ਹੈ, ਪਰ ਫਿਰ ਵੀ ਨਹੀਂ ਨਜ਼ਰ ਪਿਆ, ਚਲੀ ਗਈ। ਸਾਡੇ ਘਰੇ ਆਏ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਬੂਤਰ ਜੋੜੇ ਨੇ ਆਲ੍ਹਣਾ ਪਾਇਆ ਹੋਇਆ, ਉਹਦੇ ਵਿੱਚ ਦੋ ਬੱਚੇ ਨੇ। ਆਏ ਸਾਲ ਆਉਂਦਾ ਗਾ, ਬੱਚੇ ਪੈਦਾ ਕਰਕੇ ਉਡਾਰੀ ਮਾਰ ਕੇ ਲੈ ਜਾਂਦੇ ਨੇ। ਹੁਣ ਇੱਕ ਚਿੜੀ ਆਈ ਹੈ ਸਾਡੇ, ਨੰਨੀ ਮੁੰਨੀ, ਆਹ ਦੇਖੋ। ਜੇ ਕੁਦਰਤੀ ਕਿਤੇ ਥੱਲੇ ਵੀ ਡਿੱਗ ਜਾਂਦੇ ਆ, ਅਸੀਂ ਚੱਕ ਕੇ ਫੇਰ ਇਹਨੂੰ ਤਾਹਾਂ ਰੱਖ ਦਿੰਦੇ ਹੈਗੇ। ਉਹ ਚਿੜੀ ਆਉਂਦੀ ਆ, ਚੋਗਾ ਖਵਾ ਕੇ ਚਲੀ ਜਾਂਦੀ ਆ। ਊਂ ਤਾਂ ਸਾਡੇ ਵੀ ਦਾਣੇ ਦੂਣੇ ਮੂਹਰੇ ਮਾੜੇ ਮੋਟੇ ਸਿੱਟ ਦਿੰਦੇ ਆ ਜਿਹੜੇ ਖਾਂਦੇ ਨੇਗੇ, ਪਰ ਅਸਲੀ ਖੁਰਾਕ ਤਾਂ ਇਹਦੀ ਮਾਂ ਹੀ ਖਵਾਉਂਦੀ ਆ ਬਾਹਰੋਂ ਲਿਆ ਲਿਆ ਕੇ। ਦੇਖੋ, ਆਪਦੀ ਮਾਂ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਬੱਚਾ ਵੀ ਆਊਗੀ, ਕੁਛ ਖਵਾਊਗੀ। ਕਦੋਂ ਆਉਂਦੀ ਆ ਦੇਖਦੇ ਆ। ਆ ਗਈ ਚਿੜੀ ਆਪਣੇ ਬੱਚੇ ਕੋਲ। ਬੱਚਾ ਵੀ ਪੂਰਾ ਇੰਤਜ਼ਾਰ ਕਰ ਰਿਹਾ ਤਾਂ ਨੂੰ ਮੂੰਹ ਕਰਕੇ। ਦੇਖੋ, ਚੋਗਾ ਖਵਾ ਕੇ ਫੇਰ ਚਲੀ ਗਈ। ਇਹ ਹੈ ਮਾਂ ਦਾ ਪਿਆਰ।
ਚੋਗਾ ਖਾ ਕੇ ਬੜਾ ਖੁਸ਼ ਹੋਇਆ। ਦੇਖ, ਚਾਰ ਚੁਫੇਰੇ ਨਿਗਾਹ ਕਰਦਾ ਵੀ ਫੇਰ ਆਊ, ਫੇਰ ਖਵਾਊ। ਉੱਤੇ ਥੱਲੇ ਸਾਰਾ ਕਿਤੇ ਦੇਖਦੇ ਆ। ਦੇਖ, ਨੰਨੇ ਬੱਚੇ ਦੀ ਕਹਾਣੀ। ਆਪਣੀ ਮਾਂ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਕਰਦਾ ਹੋਇਆ, ਬੜੀ ਬੇਸਬਰੀ ਨਾਲ ਇੰਤਜ਼ਾਰ ਕਰਦਾ ਹੋਇਆ ਆਪਣੀ ਮਾਂ ਦਾ ਬੱਚਾ ਵੀ ਆਊਗੀ, ਚੋਗਾ ਖਵਾਊਗੀ। ਉਹ ਆ ਗਈ, ਲਓ ਜੀ, ਚੋਗਾ ਲੈ ਕੇ ਫੇਰ ਆ ਗਈ। ਇਹ ਉਹ ਫੇਰ ਖਵਾਉਣ ਲੱਗੀ ਆ। ਦੇਖੋ ਕਿੰਨੇ ਪਿਆਰ ਨਾਲ ਚੋਗਾ ਖਵਾ ਕੇ ਫੇਰ ਚਲੀ ਗਈ। ਦੇਖੋ, ਚੋਗਾ ਖਾ ਕੇ ਖੁਸ਼ ਹੋ ਰਿਹਾ ਪੂਰਾ। ਉੱਪਰ ਨੂੰ ਝਾਕ ਕੇ ਫੇਰ ਆਪਦੀ ਮਾਂ ਦਾ ਇੰਤਜ਼ਾਰ ਕਰਨਾ ਸ਼ੁਰੂ ਕਰਤਾ। ਮਾਂ ਆਊਗੀ, ਚੋਗਾ ਖਵਾਊਗੀ, ਪੇਟ ਪੂਜਾ ਕਰਾਊਗੀ। ਇੰਤਜ਼ਾਰ ਹੋ ਰਿਹਾ। ਲੱਗਿਆ ਫੇਰ ਫੇਰ ਆ ਗਈ। ਦੇਖੋ ਕਿੰਨੇ ਪਿਆਰ ਨਾਲ ਖਵਾ ਕੇ ਚਲੀ ਗਈ। ਕਿੰਨਾ ਫਿਕਰ ਹੁੰਦਾ ਮਾਂ ਨੂੰ ਬੱਚਿਆਂ ਦਾ। ਉੱਪਰ ਨੂੰ ਫਿਰ ਝਾਕ ਰਿਹਾ। ਨੰਨੀ ਚਿੜੀ ਦੇ ਬੱਚੇ ਦੀ ਕਹਾਣੀ ਇੱਕ ਵਾਰ ਜ਼ਰੂਰ ਪੂਰੀ ਦੇਖਿਓ। ਲਾਈਕ, ਸ਼ੇਅਰ ਤੇ ਸਬਸਕ੍ਰਾਈਬਰ ਜ਼ਰੂਰ ਕਰ ਦਿਓ ਚਿੜੀ ਦੇ ਨੰਨੇ ਮੁੰਨੇ ਬੱਚੇ ਨੂੰ।